ਆਖਰ ਭਖ ਗਈ ਸੰਯੁਕਤ ਕਿਸਾਨ ਮੋਰਚੇ ਤੇ ਮੋਦੀ ਸਰਕਾਰ ਦੀ ਆਪਸ ਵਿੱਚ ਜੰਗ। ਅੱਜ ਦੇਖਣ ਨੂੰ ਮਿਲੇਗਾ ਕਿਸਾਨਾਂ ਦਾ ਉਗਰ ਰੂਪ। ਅੱਜ ਪੰਜਾਬ ਵਿੱਚ 52 ਥਾਵਾਂ ਤੇ ਹੋਣਗੇ ਰੇਲ ਰੋਕੋ, ਜਾਣੀ ਕਿ ਰੇਲ ਦੇ ਪਹੀਏ ਜਾਮ। ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਹੋਰ ਭਖ ਜਾਵੇ ਅੰਦੋਲਨ। ਫਿਲਹਾਲ ਸੰਯੁਕਤ ਕਿਸਾਨ ਮੋਰਚਾ, ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅੱਜ ਰੇਲ ਰੋਕੋ ਦੇ ਸੱਦੇ ਤਹਿਤ ਪੰਜਾਬ ਵਿੱਚ 52 ਥਾਵਾਂ ਤੇ ਧਰਨੇ ਲੱਗਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਕਿਸਾਨਾਂ ਨੇ ਆਪਣੇ ਕਮਰ ਕੱਸ ਲਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਸੰਘਰਸ਼ ਤੇਜ਼ ਕੀਤਾ ਜਾਵੇ। ਫਿਲਹਾਲ ਦੂਜੇ ਪਾਸੇ ਜਿਹੜੀ ਖਬਰ ਕੇਂਦਰ ਸਰਕਾਰ ਤੋਂ ਆ ਰਹੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਤਿਆਰੀ ਕਰ ਦਿੱਤੀ ਹੈ, ਐਲਾਨ ਵੀ ਕਰ ਦਿੱਤਾ ਹੈ। ਨਾਲ ਨਾਲ ਤੁਹਾਨੂੰ ਦੱਸ ਦਈਏ, ਜਿਹੜੀ ਪਹਿਲਾਂ ਸ਼ਰਤ ਲਗਾਈ ਗਈ ਸੀ, ਹੁਣ ਉਹ ਸ਼ਰਤ ਵੀ ਹਟਾ ਲਈ ਗਈ ਹੈ, ਜਦਕਿ ਕਿਸਾਨ ਨੇ ਸਰਕਾਰ ਦੀ ਇਸ ਘੋਸ਼ਣਾ ਨੂੰ, ਐਲਾਨ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਵੱਡੀ ਖਬਰ, ਕਿਸਾਨਾਂ ਨੇ ਉਸ ਸਰਕਾਰ ਦੀ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਪੰਜ ਫਸਲਾਂ ਤੇ ਜਿਹੜੀ ਐਮਐਸਪੀ ਦੇਣ ਦੀ ਗੱਲ ਕੀਤੀ ਗਈ ਸੀ। ਤੁਹਾਨੂੰ ਦੱਸ ਦਿੰਦੇ, ਇਸ ਫਸਲ ਵਿੱਚ ਕਪਾਹ ਦੀ ਫਸਲ ਵੀ ਤਿਆਰ ਹੈ। ਫਿਲਹਾਲ ਕਿਸਾਨ ਇਸ ਦਾ ਜਵਾਬ ਹੁਣ ਚਾਹੁੰਦੇ ਨੇ ਕਿ ਪੂਰੀਆਂ ਹੀ ਫਸਲਾਂ ਤੇ ਉਹਨਾਂ ਨੂੰ ਐਮਐਸਪੀ ਮਿਲੇ, ਜਿਸ ਨੂੰ ਲੈ ਕੇ ਅੱਜ ਕਿਸਾਨਾਂ ਦਾ ਜਿਹੜਾ 52 ਥਾਵਾਂ ਤੇ ਧਰਨਾ ਪੰਜਾਬ 'ਚ ਲੱਗਣ ਜਾ ਰਿਹਾ ਤੇ ਰੇਲ ਰੋਕੋ ਦੇ ਸੱਦੇ ਤਹਿਤ 52 ਥਾਵਾਂ ਤੇ ਧਰਨਾ ਦੇਣਗੇ। ਇਸ ਦੌਰਾਨ ਫੈਸਲਾ ਇਹ ਕੀਤਾ ਗਿਆ ਕਿ ਸ਼ੰਭੂ ਮੋਰਚੇ ਦੇ ਕਿਸਾਨ ਇਸ ਖੇਤਰ ਨੇੜੇ ਸਥਿਤ ਪਿੰਡ ਸੰਜਰਪੁਰ ਵਿੱਚ ਰੇਲਵੇ ਲਾਈਨ ਤੋਂ ਧਰਨਾ ਦੇਣਗੇ। ਉਹਨਾਂ ਦਾਅਵਾ ਕੀਤਾ ਕਿ ਇਸ ਪਿੰਡ ਵਿੱਚ ਦਿੱਤਾ ਜਾਣ ਵਾਲਾ ਇਹ ਪਹਿਲਾ ਧਰਨਾ ਹੋਵੇਗਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਦੱਸਿਆ, ਇਹਨਾਂ ਧਰਨਿਆਂ ਸੰਬੰਧੀ ਆਗੂਆਂ ਦੀ ਡਿਊਟੀਆਂ ਲਗਾਈਆਂ ਨੇ, ਖੁਦ ਅੰਮ੍ਰਿਤਸਰ ਵਿੱਚ ਧਰਨੇ 'ਚ ਸ਼ਿਰਕਤ ਕਰਨਗੇ। ਪੰਧੇਰ ਨੇ ਕਿਹਾ, ਪੰਜਾਬ ਤੋਂ ਇਲਾਵਾ ਦੇਸ਼ ਦੇ ਬਾਕੀ ਸੂਬਿਆਂ ਵਿੱਚ ਵੀ ਕਿਸਾਨਾਂ ਵੱਲੋਂ ਰੇਲਵੇ ਲਾਈਨਾਂ ਰੋਕੀਆਂ ਜਾਣਗੀਆਂ। ਉਹਨਾਂ ਕਿਹਾ ਕਿ ਰੇਲ ਰੋਕੋ ਦੇ ਸੱਦੇ ਮੱਦੇਨਜ਼ਰ ਹਰਿਆਣਾ ਸਰਕਾਰ ਨੇ ਅੰਬਾਲਾ ਵਿੱਚ ਧਾਰਾ 144 ਲਾ ਦਿੱਤੀ ਹੈ। ਉਹਨਾਂ ਕਿਹਾ, ਅੰਬਾਲਾ ਸ਼ਹਿਰ ਵਿੱਚ ਇਸ ਸੰਬੰਧੀ ਇਹ ਸਾਬਿਤ ਕਰਦੇ ਨੇ ਕਿ ਹਰਿਆਣਾ ਸਰਕਾਰ ਦੇਸ਼ ਵਿੱਚ ਲੋਕਤੰਤਰ ਤੇ ਸੰਵਿਧਾਨ ਨੂੰ ਕੋਈ ਅਹਿਮੀਅਤ ਨਹੀਂ ਦਿੰਦੀ, ਜਦੀ ਕਿ ਮੰਨਿਆ ਜਾਵੇ ਹਰਿਆਣਾ ਸਰਕਾਰ ਦਾ ਜਿਹੜਾ ਆਪਣਾ ਰੁਖ ਹੈ ਕਿਸਾਨਾਂ ਪ੍ਰਤੀ, ਕਿਸਾਨ ਅੰਦੋਲਨ ਪ੍ਰਤੀ, ਉਹ ਨਰਮ ਨਹੀਂ ਹੁੰਦਾ ਨਜ਼ਰ ਆ ਰਿਹਾ। ਹਰਿਆਣਾ ਸਰਕਾਰ, ਜਾਣੀ ਕਿ ਮਨੋਹਰ ਲਾਲ ਖੱਟਰ ਸਰਕਾਰ, ਕਿਸਾਨਾਂ ਨੂੰ ਹਰ ਚੀਜ਼ 'ਚ ਰੋਕਣ ਵਾਸਤੇ ਲੱਗੀ ਹੋਈ ਹੈ। ਫਿਲਹਾਲ ਟਾਕਰਾ ਅੱਜ ਹਰਿਆਣਾ ਵਿੱਚ ਦੇਖਣ ਨੂੰ ਮਿਲ ਸਕਦਾ, ਕਿਉਂਕਿ ਅੱਜ ਹਰਿਆਣਾ ਵਿੱਚ ਵੀ ਕਿਸਾਨ ਕਈ ਥਾਵਾਂ ਤੇ ਟ੍ਰੇਨਾਂ ਰੋਕਣਗੇ, ਟ੍ਰੇਨਾਂ ਦੇ ਪਹੀਏ ਜਾਮ ਕਰਨਗੇ। ਇਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ 144 ਧਾਰਾ ਲਗਾਉਣ ਤੋਂ ਬਾਅਦ ਹੁਣ ਸਰਕਾਰ ਅਤੇ ਕਿਸਾਨਾਂ ਵਿੱਚ ਇੱਕ ਵਾਰੀ ਫੇਰ ਗਰਮਾ ਗਰਮੀ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਹੋਰ ਵੀ ਦੱਸ ਦਿੰਦੇ ਹਾਂ ਕਿ ਜਿੱਥੇ ਜਿੱਥੇ ਪੰਜਾਬ ਟ੍ਰੇਨਾਂ ਰੋਕੀਆਂ ਜਾਣਗੀਆਂ, ਉਹਦੇ ਵਿੱਚ ਅੰਮ੍ਰਿਤਸਰ ਵਿੱਚ ਦੇਵੀ ਦਾਸਪੁਰਾ, ਰਈਆ, ਕਥੂ ਨੰਗਲ, ਜੈਤੀਪੁਰ, ਕੋਟਕਪੂਰਾ, ਜਹਾਂਗੀਰ, ਪੰਧੇਰ ਫਾਟਕ, ਰਾਮਦਾਸ ਵੇਰਕਾ, ਗੁਰਦਾਸਪੁਰ, ਬਟਾਲਾ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਤਰਨਤਾਰਨ, ਖੰਡਾਰਾ, ਖਡੂਰ ਸਾਹਿਬ, ਤਰਨਤਾਰਨ ਪੱਟੀ, ਹੁਸ਼ਿਆਰਪੁਰ, ਟਾੜਾ, ਦਸੂਹਾ, ਹੁਸ਼ਿਆਰਪੁਰ, ਜਲੰਧਰ ਫਿਲੌਰ, ਫਗਵਾੜਾ, ਜਲੰਧਰ ਕੈਂਟ, ਕਪੂਰਥਲਾ, ਲੋਹੀਆ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਬਸਤੀਆਂ ਟੈਂਕ, ਗੁਰੂ ਹਰਸਹਾਏ, ਮੱਖੂ ਮੁੱਲਾਂਵਾਲਾ, ਫਰੀਦਕੋਟ ਜੈਤੋ, ਫਰੀਦਕੋਟ ਸਟੇਸ਼ਨ, ਮੋਗਾ ਬਾਗਾ, ਪੁਰਾਣਾ ਮੋਗਾ ਸਟੇਸ਼ਨ, ਮੁਕਤਸਰ ਮਲੋਟ, ਗਿੱਦੜਬਾਹਾ, ਫਾਜ਼ਿਲਕਾ ਅਬੋਹਰ, ਫਾਜ਼ਿਲਕਾ, ਬਠਿੰਡਾ ਰਾਮਪੁਰਾ ਫੂਲ, ਮਲੇਰਕੋਟਲਾ ਅਹਿਮਦਗੜ੍ਹ, ਮਾਨਸਾ ਬੁਢਲਾਡਾ, ਮਾਨਸਾ station, Patiala Sunam station, Sunam Shambhu, Mohali Kurali, Kharar Lalru, Pathankot Dinanagar, Ludhiana Samrala, Mullanpur Jagraon, Fatehgarh Sahib Sirhind, Ropar Morinda, Sangrur, Sangrur station, Barnala, Barnala station. Punjab ਪੱਧਰੀ 22 ਜ਼ਿਲ੍ਹਿਆਂ ਦੇ 52 ਥਾਵਾਂ ਤੇ ਅੱਜ ਕਿਸਾਨਾਂ ਵੱਲੋਂ ਟ੍ਰੇਨਾਂ ਦਾ ਪਹੀਆ ਜਾਮ ਕਰਨ ਦਾ ਫੈਸਲਾ ਕੀਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਿੰਦੇ, ਦੂਸਰੀ ਖਬਰ ਇੱਕ ਇਹ ਵੀ ਹੈ ਕਿ ਮਨਜੀਤ ਸਿੰਘ, ਮਾਫ ਕਰਨਾ, ਸਰਵਣ ਸਿੰਘ ਪੰਧੇਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀ ਕਿ ਕਿਸਾਨ ਫਿਲਹਾਲ ਸ਼ੰਭੂ ਬਾਰਡਰ ਤੇ ਹੀ ਬੈਠ ਕੇ ਸੰਘਰਸ਼ ਕਰਨਗੇ, ਮਤਲਬ ਕਿ ਸਿੱਧੇ ਰੂਪ ਵਿੱਚ ਇਹ ਹੁਣ ਪਾਲਾ ਸਰਕਾਰ ਦੇ ਹੱਕ 'ਚ ਜਾਂ ਉਹਨਾਂ ਦੇ ਖੇਮੇ ਵਿੱਚ ਸੁੱਟ ਦਿੱਤਾ ਗਿਆ ਕਿ ਹੁਣ ਸਰਕਾਰ ਕੀ ਲੈ ਕੇ ਆਵੇਗੀ। ਫਿਲਹਾਲ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਅੱਜ ਕਿਸਾਨਾਂ ਵੱਲੋਂ ਪੰਜਾਬ ਵਿੱਚ 52 ਥਾਵਾਂ ਤੇ ਧਰਨਾ ਲਾ ਕੇ ਟ੍ਰੇਨ ਰੋਕੀ ਜਾਵੇਗੀ। ਤੇ ਹੁਣ ਦੇਖਦੇ ਹਾਂ ਕਿ ਇਹਦਾ ਕੀ ਅਸਰ ਦੇਖਣ ਨੂੰ ਮਿਲੇਗਾ। ਤਦ ਤੱਕ ਤੁਸੀਂ ਦੇਖਦੇ ਰਹੋ ਚੈਨਲ Shan Punjabi ਮਾਨ ਪੰਜਾਬ ਦਾ। ਧੰਨਵਾਦ।